ਆਸ਼ੀਰਵਾਦ ਲੈ ਰਹੇ ਨੇਂ। ਇਹ ਹੈਗੀ ਆ ਜੀ ਫਾਈਨਲ ਦੀ ਟੀਮ ਭਵਾਨੀਪੁਰ ਦੀ ਤੇ ਦੂਜੇ ਹੱਥ ਜਿਹੜੀ ਫਾਈਨਲ ਦੀ ਟੀਮ ਹੈਗੀ ਆ ਪਿੰਡ ਟਿੱਬੇ ਦੀ। ਤੇ ਥੋੜ੍ਹੀ ਜਿਹੀ ਰੱਬ ਦੀ ਮਾਰ ਤੇ ਥੋੜ੍ਹੀ ਜਿਹੀ ਜੰਗ ਦੀ ਮਾਰ ਟੂਰਨਾਮੈਂਟ ਵਿੱਚ ਪੈ ਗਈ ਸੀ, ਜਿਸ ਕਰਕੇ
ਤੇ ਚੜ੍ਹ ਜੂ ਚੰਦ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ।
ਬੈਟਿੰਗ ਮਾਸ਼ਾਅੱਲਾ।
ਮਾਸ਼ਾਅੱਲਾ, ਸੁਭਾਨ ਅੱਲਾਹ।
ਸੁਭਾਨ ਅੱਲਾਹ।
ਕਹਿੰਦੇ ਸਿੰਗਲ ਸਕੋਰ ਹੋਰ ਖਾਤੇ ਜੁੜ ਗਿਆ ਨਵਰਾਜ ਦੇ।
ਤੇ ਬਾਈ ਕੁਲਦੀਪ ਤੇ ਇੱਕ ਮੁੰਡੇ ਨੇ ਬੈਟਿੰਗ ਸੋਹਣੀ ਕੀਤੀ ਐ ਨਾ, ਦੋਵੇਂ ਜਣੇ ਆਏ। ਖੁਸ਼ੀ ਮਿਲ ਗਿਆ ਨਾ, ਮੁੱਕਰ ਨਾ ਜਾਈਂ ਮੇਰਾ ਵੀਰ। ਹਾਂ। ਚਾਰ ਸ਼ਬਦ ਬੋਲੋ ਯਾਰ, ਮੇਰਾ ਕੁਐਸਚਨ 10 ਅੱਖਰਾਂ ਦਾ, ਤੁਸੀਂ ਦੋਵਾਂ ਅੱਖਰਾਂ 'ਚ ਹੀ ਸ਼ਬਦ ਮੁਕਾ ਦਿੰਦੇ ਆ, ਹੈਂ?
ਇਹ ਭਾਜੀ ਹਜੇ ਪ੍ਰੈਕਟਿਸ ਨਹੀਂ ਨਾ ਹੋਈ ਇੰਨੀ ਬੋਲਣ ਦੀ।
ਠੀਕ ਆ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਪਿਛਲੇ ਵਲੌਗ ਵਿੱਚ ਦੇਖਿਆ ਸੀ ਪਿੰਡ ਟਿੱਬੇ ਤੋਂ, ਜ਼ਿਲ੍ਹਾ ਕਪੂਰਥਲਾ ਤੋਂ ਕ੍ਰਿਕਟ ਟੂਰਨਾਮੈਂਟ ਦੀ ਸ਼ੁਰੂਆਤ, ਤੇ ਥੋੜ੍ਹੀ ਜਿਹੀ ਰੱਬ ਦੀ ਮਾਰ ਤੇ ਥੋੜ੍ਹੀ ਜਿਹੀ ਜੰਗ ਦੀ ਮਾਰ ਟੂਰਨਾਮੈਂਟ ਵਿੱਚ ਪੈ ਗਈ ਸੀ, ਜਿਸ ਕਰਕੇ ਜਿਹਦਾ ਫਾਈਨਲ 6 ਤਰੀਕ ਨੂੰ ਹੋਣਾ ਸੀ, ਲੇਟ ਹੁੰਦਿਆਂ ਹੁੰਦਿਆਂ ਅੱਜ 12 ਤਰੀਕ ਨੂੰ ਫਾਈਨਲ ਮੈਚ ਹੋ ਰਿਹਾ ਆ। ਤੇ ਫਾਈਨਲ ਦੀਆਂ ਟੀਮਾਂ ਨੇ ਪਿੰਡ ਟਿੱਬਾ, ਸ਼ਹੀਦ ਊਧਮ ਸਿੰਘ ਕਲੱਬ ਤੇ ਪਿੰਡ ਭਵਾਨੀਪੁਰ ਦੀਆਂ ਟੀਮਾਂ। ਤੇ ਮੈਚ ਵਿੱਚ ਆਪਾਂ ਤੁਹਾਨੂੰ ਝਲਕਾਂ ਦਿਖਾਉਂਦੇ ਆਂ ਤੇ ਨਾਲੇ ਖਿਡਾਰੀਆਂ ਨਾਲ ਵੀ ਮੁਲਾਕਾਤ ਕਰਾਵਾਂਗੇ ਤੇ ਆਪਣੇ ਬਾਈ ਜੀ ਨਾਲ ਐਂਕਰ ਨੇ, ਤੇ ਜਿਨ੍ਹਾਂ ਨੇ ਪੂਰੇ ਟੂਰਨਾਮੈਂਟ ਵਿੱਚ ਬਹੁਤ ਵਧੀਆ ਕਮੈਂਟਰੀ ਕੀਤੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ।
ਤੇ ਆਪਣਾ ਪਹਿਲਾਂ ਸ਼ੁਭ ਨਾਮ ਦੱਸ ਦਿਓ।
ਮੇਰਾ ਨਾਮ ਜੀ ਸੁਖਵਿੰਦਰ ਸਿੰਘ ਸੁੱਖੀ ਉਰਫ ਸੁੱਖੀ ਸੁਲਤਾਨਪੁਰੀਏ ਦੇ ਨਾਮ ਨਾਲ ਮਸ਼ਹੂਰ ਹੈ ਵੀਰੇ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਿੰਡ ਟਿੱਬੇ ਦਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ, ਬੜੀ ਮੁਹੱਬਤ ਦਿੱਤੀ ਹੈ। ਔਰ ਪਰਮਾਤਮਾ ਮਿਹਰ ਕਰੇ, ਆਉਣ ਵਾਲੇ ਸਾਲਾਂ 'ਚ ਵੀ ਆਪਾਂ ਇੱਦਾਂ ਹੀ ਇੱਥੇ ਰੌਣਕਾਂ ਲਾਉਂਦੇ ਰਹਾਂਗੇ। ਔਰ ਭਰਾਵਾਂ ਨੂੰ ਬੇਨਤੀ ਕਰਨੇ, ਭਰਾ ਨੂੰ ਜ਼ਰੂਰ ਯਾਦ ਕਰਿਆ ਕਰੋ। ਯਾਦ ਨਾਮ ਉਹੀ ਹੈ, ਸੁੱਖੀ ਸੁਲਤਾਨਪੁਰੀਆ ਜੀ। ਹਾਂਜੀ ਮੋਤੀ ਸਾਹਿਬ।
ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੇਰਾ ਮੋਬਾਈਲ ਨੰਬਰ ਹੈ ਜੀ 98724 54357।
ਤੇ ਬਾਈ ਦਾ ਆਪਾਂ ਮੋਬਾਈਲ ਨੰਬਰ ਸਕਰੀਨ ਤੇ ਵੀ ਚਲਾ ਦਾਂਗੇ। ਤੇ ਬਾਈ, ਤੁਹਾਡਾ ਤਜਰਬਾ ਕਿਵੇਂ ਰਿਹਾ?
ਉਦੋਂ ਨਾ ਯਾਰ ਬੋਲਿਆ ਕਰ, ਕਿਉਂਕਿ ਉੱਥੋਂ ਐਜ ਉਜ ਨਹੀਂ ਸੁਣਦਾ, ਸਹੀ ਆ।
ਤੇ ਬਾਈ ਜੀ, ਤੁਹਾਡਾ ਤਜਰਬਾ ਕਿਵੇਂ ਰਿਹਾ ਪਿੰਡ ਟਿੱਬਾ ਵਿੱਚ ਕਮੈਂਟਰੀ ਕਰਕੇ ਟੂਰਨਾਮੈਂਟ ਤੇ?
ਤਜਰਬਾ ਬਹੁਤ ਵਧੀਆ ਲੱਗਿਆ ਮੈਨੂੰ, ਮੇਰੇ ਸਾਰੇ ਭਰਾਵਾਂ ਨੇ ਬੜਾ ਪਿਆਰ ਦਿੱਤਾ ਹੈ ਔਰ ਖਾਸ ਕਰਕੇ ਜਿਹੜੇ ਪਿੰਡ ਦੇ ਸਾਡੇ ਸੂਝਵਾਨ ਇਨਸਾਨ ਨੇ, ਬੜੇ ਸੀਨੀਅਰ ਨੇ, ਉਹਨਾਂ ਨੇ ਬੜੀ ਮੁਹੱਬਤ ਦਿੱਤੀ ਹੈ, ਖਿਡਾਰੀਆਂ ਵੱਲੋਂ ਬੜਾ ਪਿਆਰ ਮਿਲਦਾ ਹੈ। ਔਰ ਮੈਂ ਧੰਨਵਾਦ ਕਰਦਾ ਮੋਤੀ ਸਾਹਿਬ ਤੁਹਾਡਾ ਵੀ, ਔਰ ਤੁਸੀਂ ਇੰਨਾ ਬੜਾ ਵਧੀਆ ਮੇਰੇ ਵਿਚਾਰ ਸਾਂਝੇ ਕਰੋ। ਮੈਨੂੰ ਪਹਿਲੀ ਵਾਰ ਤੇ ਤੁਸੀਂ ਕਿ ਕੋਈ ਕਿਸੇ ਭਰਾ ਨੇ ਮੇਰੇ ਇੰਨੇ ਵਧੀਆ ਵਿਚਾਰ ਲਏ ਨੇ ਔਰ ਕਿਸੇ ਵੀ ਟੂਰਨਾਮੈਂਟ ਦੇ ਨਾ ਤਾਂ ਮੇਰੀ ਕਦੀ ਕਿਸੇ ਨੇ ਫੋਟੋ ਖਿੱਚੀ ਔਰ ਨਾ ਮੇਰੀ ਕਦੀ ਕਿਸੇ ਨੇ ਵੀਡੀਓ ਬਣਾਈ ਹੈ। ਮੈਂ ਤੁਹਾਡਾ ਧੰਨਵਾਦ ਕਰਦਾ।
ਫੋਟੋਆਂ ਦਾ ਢੇਰ ਲਾ ਦਾਂਗੇ ਮਹਾਰਾਜ।
ਧੰਨਵਾਦ, ਬਹੁਤ ਬਹੁਤ ਧੰਨਵਾਦ ਸਾਡੇ ਮੋਤੀ ਸਾਹਿਬ।
ਬਣਾਇਆ ਹੈ। ਔਰ ਸਾਰੇ ਜਣੇ ਤਾੜੀਆਂ ਮਾਰੋ ਜੀ, ਇਹ ਭਵਾਨੀਪੁਰ ਦੀ ਟੀਮ ਹੈ ਜੀ। ਔਰ ਇੱਧਰ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ
ਪਿੰਡ ਦੀ ਟੀਮ। ਨਗਰ ਪੰਚਾਇਤ ਜੀ ਖਿਡਾਰੀਆਂ ਨੂੰ ਆਸ਼ੀਰਵਾਦ ਦੇ ਰਹੀ ਆ। ਜਿਹੜੇ ਖਿਡਾਰੀ ਆਸ਼ੀਰਵਾਦ ਲੈ ਰਹੇ ਨੇ, ਇਹ ਹੈਗੀ ਆ ਜੀ ਫਾਈਨਲ ਦੀ ਟੀਮ ਭਵਾਨੀਪੁਰ ਦੀ ਤੇ ਦੂਜੇ ਹੱਥ ਜਿਹੜੀ ਫਾਈਨਲ ਦੀ ਟੀਮ ਹੈਗੀ ਆ ਪਿੰਡ ਟਿੱਬੇ ਦੀ।
ਮੈਂ ਬੁਲਾ ਰਿਹਾ।
ਸਤਿ ਸ੍ਰੀ ਅਕਾਲ ਜੀ। ਮਹਾਰਾਜ ਜੀ, ਆ ਗਏ?
ਆ ਗਿਆ ਜੀ। ਤੁਸੀਂ ਕਿੱਦਾਂ? ਸਤਿ ਸ੍ਰੀ ਅਕਾਲ। ਸ਼ਾਬਾਸ਼, ਬਹੁਤ ਵਧੀਆ।
ਬਹੁਤ ਸੋਹਣਾ, ਬਹੁਤ
ਆਹ ਵੀ ਮੁੰਡਾ ਆਪਣਾ ਹੀ ਹੈ ਕਹਿੰਦੇ, ਹੈਂ?
ਮੈਂ ਤੁਹਾਡਾ ਹੀ, ਮੈਂ ਵੀ ਤੁਹਾਡਾ ਹੀ। ਧੰਨਵਾਦ ਜੀ।
ਇੱਕ ਯਾਦਗਾਰੀ ਫੋਟੋ ਹੋ ਗਈ ਸਾਰੇ ਪਲੇਅਰਾਂ ਦੇ ਨਾਲ। ਮੈਂ ਬੇਨਤੀ ਕਰੂੰਗਾ ਸਾਰੇ ਪਹਿਲਾਂ ਆਪਣੇ ਸਰਪੰਚ ਸਾਹਿਬ ਔਰ ਸਮੂਹ ਪੰਚਾਇਤ ਮੈਂਬਰ ਖੜ੍ਹ ਜਾਣ ਔਰ ਜਿੰਨੇ ਵੀ ਖਿਡਾਰੀ ਨੇ ਪਲੀਜ਼ ਥੱਲੇ ਬੈਠ ਕੇ ਯਾਦਗਾਰੀ ਫੋਟੋ ਖਿਚਾ ਲਈ ਆਪਾਂ। ਉਸ ਤੋਂ ਬਾਅਦ ਆਪਾਂ ਦੂਜੀ ਇਨਿੰਗ ਦੀ ਸ਼ੁਰੂਆਤ ਕਰਾਂਗੇ। ਇੱਥੇ ਨਹੀਂ ਬਹਿਣਾ ਆਪਾਂ, ਸਾਹਮਣੇ ਬਹਿਣਾ ਹੁੰਦਾ। ਇੱਕ ਮਿੰਟ ਮਾੜਾ ਜਿਹਾ ਕਰ ਲੈਣ, ਫਿਰ ਆਪਾਂ ਫੋਟੋ ਕਰਾ ਕੇ ਤੇ ਉਸ ਤੋਂ ਬਾਅਦ ਮੈਚ ਸ਼ੁਰੂ ਕਰ ਦੇਣਾ।
ਹਾਂਜੀ ਦੋਸਤੋ, ਫਾਈਨਲ ਮੈਚ ਵਿੱਚ ਜਿਹੜੇ ਇਨਾਮ ਮਿਲਣੇ ਨੇ ਬੈਸਟ ਖਿਡਾਰੀਆਂ ਨੂੰ, best man of the match ਜਿਹੜਾ ਮਿਲਣਾ ਆ ਜੀ LED, ਫਰਾਟਾ ਪੱਖਾ ਤੇ AIRPOD ਵਗੈਰਾ, ਤੇ ਬਾਕੀ ਜਿਹੜੇ ਖਿਡਾਰੀ ਪਾਰਟੀਸਪੇਟ ਕਰ ਰਹੇ ਨੇ ਸਭ ਨੂੰ ਟਰੋਫੀਆਂ ਦਿੱਤੀਆਂ ਜਾਣਗੀਆਂ ਕ੍ਰਿਕਟ ਕਲੱਬ ਵੱਲੋਂ। ਪੂਰਾ ਵਲੌਗ ਦੇਖਣ ਲਈ ਐਂਡ ਤੱਕ ਜੁੜੇ ਰਹੋ।
ਔਰ ਪਹਿਲੀ ਬਾਲ ਕਹਿੰਦੇ ਇੱਧਰ ਕਰਨ ਨੇ ਬਾਲ ਦੀ ਸਾਹਮਣਾ ਕੀਤਾ ਖੁਸ਼ੀ ਨੇ, ਔਰ ਪਹਿਲੀ ਬਾਲ ਦੇ ਕਹਿੰਦੇ ਸਿੰਗਲ ਦੇ।
ਅੱਗੇ ਆਪਾਂ ਕਮੈਂਟਰ ਵਾਲੇ ਬਾਈ ਨਾਲ ਤੁਹਾਡੀ ਉੱਦਾਂ ਮੁਲਾਕਾਤ ਕਰਾਈ ਸੀ, ਹੁਣ ਬਾਈ ਆਪਣੀ ਕਮੈਂਟਰੀ ਦੇ ਸ਼ੇਅਰ ਵੀ ਸੁਣਾਉਣਗੇ ਯਾਰ ਆਪਾਂ ਨੂੰ ਲਾਈਵ।
ਉਧਰ ਬੜੀ ਜ਼ਬਰਦਸਤ ਸ਼ਾਟ ਇਸ ਦਰਮਿਆਨ, ਆਊਟਫੀਲਡ ਬੜੀ ਤੇਜ਼ ਆ ਤੇ ਗੇਂਦ ਸੀਮਾ ਰੇਖਾ ਦੇ ਬਾਹਰ। ਇਹ ਤੇ ਉਹ ਗੱਲ ਹੋ ਗਈ ਕਿ ਮਾਹੀਆ ਆਪਣੀ ਮਾਂ ਸਮਝਾ ਲੈ, ਬੋਲਣ ਦਾ ਇਹਨੂੰ ਢੰਗ ਸਿਖਾ ਲੈ, ਨਹੀਂ ਤੇ ਚੜ੍ਹ ਜੂ ਚੰਦ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ, ਅੱਜ ਨਬਜ਼ਾਂ ਹੀ ਕਰ ਦੂੰ ਬੰਦ ਵੇ। ਰੂਬਲ, ਅੱਜ ਨਬਜ਼ਾਂ ਬੰਦ ਕਰਨ ਦੀ ਵਾਰੀ ਤੇਰੀ ਐ। ਸਾਹਮਣੇ ਕੁਲਦੀਪ ਭਵਾਨੀਪੁਰੀਆ, ਅਗਲੀ ਬਾਲ ਫਿਰ ਜੇ ਆਹ ਬਾਲ ਤੇ ਚੌਕਾ ਛੱਕਾ ਵੱਜੂ ਤੇ ਦਰਸ਼ਕ ਤਾੜੀਆਂ ਮਾਰਨਗੇ। ਹਵਾ ਦੇ ਵਿੱਚ ਕੀਤੀ ਗਈ ਸ਼ਾਟ, ਗੇਂਦ ਹੋ ਗਈ ਹੈ ਗੇਂਦ ਬਾਊਂਡਰੀ ਪਾਰ ਤੇ ਰਨ ਕਹਿੰਦੇ ਚਾਰ।
ਲਰਾਜ, ਕੀ ਹਾਲ ਆ ਬਾਈ?
ਵਧੀਆ ਭਾਜੀ।
ਚੱਲਦਾ ਪਿਆ ਟੂਰਨਾਮੈਂਟ ਘੈਂਟ?
ਸਿਰਾ, ਮੈਂ ਕਿਹਾ ਸਿਰਾ।
ਕਿਵੇਂ ਲੱਗਦਾ ਅਭੇ ਦੀ ਬੈਟਿੰਗ ਤੋਂ?
ਅਭੇ ਦੀ ਬੈਟਿੰਗ ਮਾਸ਼ਾਅੱਲਾ।
ਮਾਸ਼ਾਅੱਲਾ, ਸੁਭਾਨ ਅੱਲਾਹ।
ਸੁਭਾਨ ਅੱਲਾਹ।
ਸੱਟ ਕਿਵੇਂ ਲਵਾ ਲਈ ਆ ਵੀ?
ਉਹ ਭਾਜੀ ਡਿੱਗ ਗਿਆ ਸੀ ਮੈਂ।
ਫੇਰ ਵੀ ਮੁੰਡਾ ਟੁੱਟੇ ਹੱਥ ਨਾਲ ਵੀ ਤਾੜੀਆਂ ਮਾਰੀ ਜਾਂਦਾ। ਆਪਾਂ ਦਿਖਾਉਣਾ ਹੁਣ, ਤਾੜੀ ਮਾਰਨੀ ਤੂੰ ਖਿੱਚ ਕੇ ਜਰਾ।
ਆਉਂਦਾ ਸਵਾਦ ਤਦੇ ਲੜਾਈ ਦਾ, ਜਦੋਂ ਟੱਕਰੇ ਪੁੱਤ ਬਰਾਬਰ ਦਾ। ਰੂਬਲ ਮੋੜਤਾ ਭਵਾਨੀਪੁਰੀਆ ਦੀ, ਰੂਬਲ ਵੀ ਕਹਿੰਦੇ ਮੋੜ ਦਿੱਤਾ ਹੈ। ਦੇਖੋ ਜੀ ਅਗਲਾ ਕਿਹੜਾ। ਨਵਰਾਜ ਨੇ ਬੜੀ ਤੇਜ਼ ਸ਼ਾਟ ਮਾਰੀ ਹੈ ਇਸ ਦਰਮਿਆਨ ਤੇ ਗੇਂਦ ਗਈ ਬਾਰਡਰ ਪਾਰ ਦੇ ਨਾਲ ਕਿਤੇ ਚਾਰ ਜੁੜ ਗਏ ਹੋਏ। ਹੁਣ ਸਾਰੀਆਂ ਉਧਰ ਹਰਮੀਤ ਬਾਈ ਆਇਆ ਬੱਲੇਬਾਜ਼ੀ ਕਰਨ ਵਾਸਤੇ। ਹਰਮੀਤ ਭਰਾ ਸਾਡਾ ਆਇਆ।
دوستو، ਆਪਾਂ ਪਹਿਲੇ ਵਲੌਗ ਵਿੱਚ ਵੀ ਦੱਸਿਆ ਸੀ, ਇਹ ਜਿਹੜਾ ਟੂਰਨਾਮੈਂਟ ਦਾ ਲਾਈਵ ਆ, ਪੰਜਾਬ ਲਾਈਵ 1984 ਤੇ ਵੀ ਚੱਲ ਰਿਹਾ। ਤੇ ਜੇ ਕਿਸੇ ਨੇ ਟੂਰਨਾਮੈਂਟ ਆਪਣੇ ਲਾਈਵ ਕਰਾਉਣੇ ਆ ਤੇ ਇਹਨਾਂ ਨਾਲ ਵੀ ਸੰਪਰਕ ਕਰ ਸਕਦਾ। ਤੇ ਬਹੁਤ ਵਧੀਆ ਲਾਈਵ ਦਿਖਾਉਂਦੇ, ਕਲੀਅਰ ਲਾਈਵ ਦਿਖਾਉਂਦੇ ਆ, ਨਾਲ ਸਕੋਰ ਬੋਰਡ ਵੀ ਸਾਰਾ ਦੱਸਣਗੇ। ਤੇ ਮੈਚ
ਆਪਣੇ ਵਲੌਗ ਬਣਾ ਰਿਹਾ ਹੈ ਮੁੱਤੀ ਭਰਾ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਲਓ, ਅਗਲੀ ਬਾਲ ਦੇ ਸਾਹਮਣੇ ਨਵਰਾਜ ਫਿਰ ਤਿਆਰ ਬਰ ਤਿਆਰ ਹੈ। ਉਧਰ ਸ਼ਾਟ ਮਾਰ ਪੂਰੀ ਕੀਤੀ ਸ਼ਾਟ, ਦੇਖਣਾ ਵੀ ਕਿੰਨੇ ਭੱਜਦੇ ਆ, ਉੱਤੇ ਭੱਜ ਕੇ ਕਰਨੇ ਪੈਣੇ ਆ। ਤੇ ਦੂਜੇ ਰਨ ਦੀ ਭਾਲ, ਬੜੀ ਤੇਜ਼ ਭਾਲ ਲਾਈ ਤੇ ਰਨ ਕਿਤੇ ਦੋਵਾਂ ਦੇ ਵਾਧੇ। ਚੱਲ ਮੈਚ ਵਿੱਚ ਨਵਰਾਜ ਨੇ ਫਿਰ ਕਰ ਦਿੱਤੇ ਆ ਦੋ ਸਕੋਰਾਂ ਦੇ ਵਾਧੇ।
ਦੋਸਤੋ, ਟਿੱਬੇ ਦੀ ਟੀਮ ਮੈਚ ਵਿੱਚ ਹਲੇ ਫਿਲਹਾਲ ਥੋੜ੍ਹਾ ਪਿੱਛੇ ਚੱਲ ਰਹੀ ਆ ਤੇ 4.2 ਬਾਲਾਂ ਹੋ ਗਈਆਂ ਜੀ ਤੇ 34 ਓਵਰ, ਤਿੰਨ ਵਿਕਟਾਂ ਗਵਾ ਚੁੱਕੀ ਆ ਟੀਮ ਤੇ ਟਾਰਗੇਟ ਵੱਡਾ ਹੈਗਾ 102 ਰਨ ਦਾ ਤੇ ਕੁਝ ਜ਼ਬਰਦਸਤ ਬੈਟਿੰਗ ਕਰਨੀ ਪਊਗੀ ਟੀਮ ਨੂੰ ਜੇ ਮੈਚ ਜਿੱਤਣਾ। ਤੇ ਪੂਰਾ ਮੈਚ ਦੀ ਡਿਟੇਲ ਜਾਣਨ ਲਈ ਵਲੌਗ ਦੇ ਐਂਡ ਤੱਕ ਜ਼ਰੂਰ ਜੁੜੇ ਰਹੋ।
ਉਧਰ ਇੱਕ ਹੋਰ ਜ਼ਬਰਦਸਤ ਸ਼ਾਟ, ਪਰ ਪਿੱਛੇ ਖਿਡਾਰੀ ਮੌਜੂਦ ਹੈ। ਕਹਿੰਦੇ ਸਿੰਗਲ ਸਕੋਰ ਹੋਰ ਖਾਤੇ ਜੁੜ ਗਿਆ ਨਵਰਾਜ ਦੇ।
ਬਈ ਬੋਲਰ ਤੇ ਕੌਣ? ਸੁੱਖ? ਸੁੱਖ ਹੀ ਹੈ ਭਾਈ ਇਹਨਾਂ ਦਾ।
ਲਓ ਕਹਿੰਦੇ ਸੁੱਖ ਆ ਗਿਆ ਗੇਂਦਬਾਜ਼ੀ ਕਰਨ ਵਾਸਤੇ, ਗੇਂਦਬਾਜ਼ੀ ਕਰਨ ਵਾਸਤੇ ਸੁੱਖ ਆਇਆ ਹੈ। ਸੁੱਖ ਭਰਾ
ਆ ਗਿਆ ਗੇਂਦਬਾਜ਼ੀ ਕਰਨ
ਵਾਸਤੇ ਭਵਾਨੀਪੁਰ ਦੀ ਟੀਮ ਦਾ। ਆਹ ਚੱਲਦਾ ਮੈਚ, ਬੜਾ ਤਗੜਾ match, grand finale, final match, ਟਿੱਬੇ ਦੀ ਧਰਤੀ, ਕਰਮਾਂ ਭਾਗਾਂ ਵਾਲੀ ਇਹ ਜ਼ਮੀਨ ਜਿੱਥੇ ਇਹ ਮੈਚ ਹੋ ਰਿਹਾ।
ਪਿੰਡ
ਪਰ ਭਰਾਵਾਂ ਨੇ ਦੱਸਿਆ ਪਹਿਲੋਂ ਮੀਂਹ ਦੀ ਮਾਰ ਪੈ ਗਈ, ਉਸ ਤੋਂ ਬਾਅਦ ਲੜਾਈ ਦੀ ਮਾਰ, ਤੇ ਫਿਰ ਕਹਿੰਦੇ ਥੋੜ੍ਹੀ ਜਿਹੀ ਰੁਕਾਵਟ ਹੋਰ ਆਈ ਸੀ, ਉਹਦੀ ਵੀ ਕਹਿੰਦੇ ਚੰਗੀ ਮਾਰ ਪਈ ਹੈ ਤੇ ਉਮੀਦ ਬਰਕਰਾਰ ਹੈ। ਇੱਕ ਹੋਰ ਫੁੱਲ ਟਾਸ ਬਾਲ ਸਿੱਧੀ ਖੇਡੀ ਗਈ ਸ਼ਾਟ, ਪਰ ਪਿੱਛੇ ਖਿਡਾਰੀ ਮੌਜੂਦ। ਇਹ ਮਣੀ ਖੜਾ ਕਾਫੀ ਤਜਰਬੇਕਾਰ ਪਲੇਅਰ ਤੇ ਸਿੰਗਲ ਸਕੋਰ ਦੇ ਹੋਰ ਵਾਧੇ ਹੋ ਗਏ ਚੱਲਦੇ ਮੈਚ ਵਿੱਚ, ਸਿੰਗਲ ਸਕੋਰ ਦੇ ਹੋਰ, 52 ਸਕੋਰ ਬਾਕੀ।
12 ਬਾਲਾਂ 'ਚ ਅੱਠ ਛੱਕੇ ਬਾਕੀ। ਦੇਖਣਾ ਵੀ ਕਿ ਸੂਰਮਾ ਗੱਭਰੂ ਜਵਾਨ ਮਿੱਤਰੋ ਵੀ ਜਿਹਦੇ ਡੌਲਿਆਂ ਪੱਟਾਂ ਦੇ ਵਿੱਚ ਜਾਨ ਮਿੱਤਰੋ। ਅੱਜ ਪਤਾ ਲੱਗ ਜਾਣਾ ਵੀ ਕਿਹਦੇ ਪੱਟਾਂ 'ਚ ਕਿਹਦੇ ਡੌਲਿਆਂ 'ਚ ਕਿੰਨੀ ਜਾਨ ਹੈ। 12 ਬਾਲਾਂ 'ਚ ਅੱਠ ਛੱਕੇ ਬਾਕੀ।
ਜੇ ਨਵਰਾਜ ਜਿਤਾਵੇ ਤੇ ਸਵਾਦ ਵੱਖਰਾ ਹੈ। ਪਰ ਉਧਰ ਆਇਓ ਮੇਰਾ ਰੱਬਾ।
ਨਵਰਾਜ ਆਊਟ ਹੋ ਗਿਆ।
ਹੋ ਕੇ ਵਾਪਸ ਕਿ ਕਿੱਥੇ ਆ ਕੇ ਮਾਰੀ ਸਾਨੂੰ ਮਾਰ ਸੱਜਣਾ, ਤੂੰ ਛੱਡਿਆ ਅੱਧ ਵਿਚਕਾਰ ਸੱਜਣਾ। ਪਿੱਛੇ ਹੈ, ਪਰ ਮੁੰਡੇ ਨੇ ਕਹਿੰਦੇ ਫੀਲਡਿੰਗ ਬੜੀ ਸੋਹਣੀ ਕੀਤੀ ਹੈ। ਇਹਨੇ ਦੋ ਖਿਡਾਰੀਆਂ ਦੇ ਕੈਚ ਕੀਤੇ ਹੈ। ਜਿਹੜੇ ਮੁੰਡੇ ਨੇ ਹੁਣ ਬਾਲ ਫੜੀ, ਇਹਨੇ ਦੋ ਖਿਡਾਰੀਆਂ ਦੇ ਕੈਚ ਕੀਤੇ ਹੈ। ਉਧਰ ਸਾਡਾ ਮੁੱਤੀ ਭਰਾ।
ਬੜੀ ਜ਼ਬਰਦست ਗਤੀ ਪਰਿਵਰਤਨ ਕਰ ਕੁਲਦੀਪ, ਬਹੁਤ ਤਜਰਬੇਕਾਰ। ਕਿਉਂਕਿ ਪਹਿਲੇ ਮੈਚ ਵਿੱਚ ਜਦੋਂ ਆਇਆ ਸੀ, ਖਿਡਾਰੀ ਦੇ ਸੱਟ ਲੱਗ ਗਈ ਸੀ।
ਇੱਕ ਖਿਡਾਰੀ ਹੋਰ ਖੜਾ ਹੈ।
ਬਹੁਤ ਜ਼ਬਰਦਸਤ ਸ਼ਾਟ ਹਰਮੀਤ ਬਾਈ ਦੀ, ਪਰ ਪਿੱਛੇ ਖਿਡਾਰੀ ਜ਼ਰੂਰ ਤੇ ਰਨ ਕਿਤੇ ਸਿੰਗਲ ਦੇ ਵਾਧੇ। ਆਖਰੀ ਚਾਰ ਬਾਲਾਂ ਬਾਕੀ ਫਾਈਨਲ ਮੈਚ ਦੀਆਂ। ਬਹੁਤ ਜ਼ਬਰਦਸਤ ਸ਼ਾਟ, ਕੁਲਦੀਪ ਭਰਾ ਮਗਰ ਆਏ, ਕਿੱਥੇ ਜਾਣ ਦਿੰਦਾ ਬਾਲ ਨੂੰ, ਕਿੱਥੇ ਬਾਲ ਜਾਣ ਦਿੰਦਾ ਹੈ। ਬਹੁਤ ਜ਼ਬਰਦਸਤ ਸ਼ਾਟ ਹਰਮੀਤ ਦੀ। ਹੁਣ ਮੈਚ ਦੇ ਵਿੱਚ ਸਿਰਫ 40 ਦਾ ਹੀ ਬਾਕੀ ਰਹਿ ਗਈ ਹੈ। ਕਿੰਨੀਆਂ ਬਾਲਾਂ ਰਹਿ ਗਈਆਂ ਵੀਰੇ?
ਮੈਚ ਬਹੁਤ ਸੋਹਣਾ ਹੋਇਆ ਜੀ ਤੇ ਫਾਈਨਲ ਮੈਚ ਵਿੱਚ ਟਿੱਬਾ ਦੀ ਟੀਮ ਲੂਜ਼ ਕਰ ਗਈ ਆ ਤੇ ਮੁੰਡਿਆਂ ਨੇ ਫਾਈਟ ਪੂਰੀ ਕੀਤੀ ਆ ਤੇ ਪਰ ਮੈਚ ਹੱਥੋਂ ਨਿਕਲ ਗਿਆ। ਨਵਰਾਜ, ਬਹੁਤ ਵਧੀਆ ਫਾਈਟ, ਬਹੁਤ ਵਧੀਆ ਕੀਤੀ। ਕੋਈ ਨਹੀਂ, ਹਾਰ ਜਿੱਤ ਚੱਲਦੀ ਰਹਿੰਦੀ ਆ ਜੀ ਤੇ ਸਭ ਤੋਂ ਵੱਡੀ ਗੱਲ ਆ ਜੀ ਹੌਸਲਾ ਅਫਜ਼ਾਈ ਦੀ। ਦਿਲਰਾਜ, ਇਹ ਕੀ ਹੋ ਗਿਆ?
ਆਹ ਕੀ ਹੋ ਗਿਆ?
ਹੋਰ ਜੀ ਕਿੱਦਾਂ? ਆਹ ਮੁੰਡੇ ਜਿੱਤੇ ਆ ਜੀ ਫਾਈਨਲ ਮੈਚ ਪਿੰਡ ਭਵਾਨੀਪੁਰ ਤੋਂ। ਤੇ ਬਾਈ ਕੁਲਦੀਪ ਤੇ ਇੱਕ ਮੁੰਡੇ ਨੇ ਬੈਟਿੰਗ ਸੋਹਣੀ ਕੀਤੀ ਹੈ ਨਾ, ਦੋਵੇਂ ਜਣੇ ਆ ਜਾਓ। ਆ ਜਾਓ, ਆ ਜਾਓ, ਆ ਜਾਓ। ਇਹ ਹੈ ਜੀ ਫਾਈਨਲ ਮੈਚ ਵਿੱਚ ਦੂਜੇ ਨੰਬਰ ਤੇ ਰਹਿਣ ਵਾਲੀ ਟੀਮ ਰਨਰ ਅਪ ਤੇ ਸ਼ਹੀਦ ਊਧਮ ਸਿੰਘ ਲਾਇਬ੍ਰੇਰੀ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਪੂਰੀ ਟੀਮ ਨੂੰ। ਤੇ ਮਾਂ ਬੋਲੀ ਦੇ 35 ਨਾਲ ਸਨਮਾਨਿਤ ਕੀਤਾ ਜਾ ਰਿਹਾ ਜੀ ਟੀਮ ਨੂੰ।
ਪ੍ਰਾਈਜ਼ ਮਨੀ ਦੀ ਫੋਟੋ ਕਰ ਲਓ। ਬਹੁਤ ਵਧੀਆ।
ਇਹ ਹੈ ਜੀ ਪਹਿਲੇ ਨੰਬਰ ਤੇ ਰਹਿਣ ਵਾਲੀ ਟੀਮ। 102 ਰਨ ਦਾ ਟਾਰਗੇਟ ਦਿੱਤਾ ਸੀ ਤੇ ਉਸ ਤੋਂ ਬਾਅਦ ਟਿੱਬੇ ਦੀ ਟੀਮ ਨੇ ਚੇਸ ਕਰਨਾ ਸੀ, ਜਿਹੜੇ ਥੋੜ੍ਹੇ ਸਕੋਰਾਂ ਦੇ ਫਰਕ ਨਾਲ ਮੈਚ ਨੂੰ ਹਾਰ ਗਏ ਤੇ ਇਹ ਟੀਮ ਵਿਨਰ ਰਹੀ ਹੈ ਜੀ। 21,000 ਦਾ ਪਹਿਲਾ ਇਨਾਮ ਵੀ ਟੀਮ ਦੇ ਖਿਡਾਰੀ ਪ੍ਰਾਪਤ ਕਰ ਰਹੇ ਆ ਜੀ। 21,000 ਰੁਪਏ ਦਾ ਪਹਿਲਾ ਇਨਾਮ ਆ। ਬੈਸਟ ਬੋਲਰ ਤੇ ਬੈਸਟ ਬੈਟਸਮੈਨ ਦਾ ਸਨਮਾਨ ਹੋ ਰਿਹਾ ਜੀ ਤੇ ਪੱਖੇ।
ਉਹਨੂੰ ਵੀ ਲਿਆਉਣੇ ਆ। ਤਰਸੇਮ, LCD ਜਿਹਨੂੰ ਦੇਣੀ ਉਹ ਵੀ ਲੈ ਕੇ ਆਓ। ਆ ਰਿਹਾ, ਹਾਂ।
ਆਪੇ ਚੱਕ ਲਾ ਬਾਈ। ਹੱਥ ਰੱਖੋ ਜੀ ਨਾਲ।
ਬੋਲੀਏ ਸਾਬੀ ਭਾਈ, ਬੋਲਿਓ।
ਦੋ ਮੈਡਲ, ਦੋ ਹੈੱਡਫੋਨ।
ਰਾਜਾ ਭਾਜੀ ਥਿੰਦ ਕਲੈਕਸ਼ਨ ਵੱਲੋਂ ਖੁਸ਼ੀ ਦੇ ਪਹਿਲੇ ਓਵਰ 500 ਰੁਪਈਆ ਇਨਾਮ ਲਗਾਇਆ ਗਿਆ ਸੀ। ਖੁਸ਼ੀ, ਮਿਲ ਗਿਆ ਨਾ? ਮੁੱਕਰ ਨਾ ਜਾਈਂ ਮੇਰਾ ਵੀਰ। ਹਾਂ। ਮੁਬਾਰਕਾਂ ਤੈਨੂੰ ਖੁਸ਼ੀ, ਬਹੁਤ ਬਹੁਤ ਮੁਬਾਰਕਾਂ।
ਸੋ ਰਾਜੇ ਬਾਈ, ਦੁਬਾਰਾ ਗਲਤੀ ਹੋ ਗਈ। ਸਾਡੇ ਸਾਬੀ ਭਾਜੀ ਅਫੀਸ਼ੀਅਲ ਅੰਪਾਇਰ, ਇੱਕ ਵਾਰੀ ਤਾੜੀ ਮਾਰ ਦਿਓ ਸਾਬੀ ਭਾਈ ਦੇ ਨਾਂ ਤੇ। ਸਾਬੀ ਭਾਈ ਨੇ ਬਹੁਤ ਵਧੀਆ ਕੰਮ ਕੀਤਾ ਹੈ। ਛੋਟਾ ਸਾਬੀ ਤੇ ਨਹੀਂ ਇਹ? ਇਹ ਛੋਟਾ ਸਾਬੀ ਜੀ। ਭੱਜ ਕੇ ਆ ਮਾੜਾ ਜਿਹਾ।
ਘੋੜੇ।
ਸਾਡੇ ਘੋੜਾ ਸਾਹਿਬ, ਕੁਲਦੀਪ ਘੋੜਾ ਜੀ।
ਘੋੜੇ ਦੀ ਸਪੀਡ ਹੈ ਨਹੀਂ ਘੋੜੇ ਵਾਲੀ।
ਸਵੇਰੇ ਬਹੁਤ ਮਾਰੇ ਉਹਨੇ, ਹੁਣ ਭੱਜੀ ਜਾਵੇ।
ਚੱਲ ਵੀ ਸ਼ੇਰਾ।
ਆ ਗਿਆ ਖੜਾ। ਖੁਸ਼ੀ ਦਾ ਚਹੇਤਾ ਪਲੇਅਰ।
ਹਾਂਜੀ ਦੋਸਤੋ, ਇਹ ਸੀ ਫਾਈਨਲ ਦੀ ਟੀਮ ਪਿੰਡ ਭਵਾਨੀਪੁਰ ਤੋਂ, ਜਿਨ੍ਹਾਂ ਨੇ ਫਾਈਨਲ ਮੈਚ ਜਿੱਤਿਆ ਤੇ ਇਨਾਮਾਂ ਦਾ ਵੀ ਕਾਫੀ ਢੇਰ ਲੈ ਚੱਲੇ ਆਪਦੇ ਪਿੰਡ। ਤੇ ਬਾਈ ਗੁਰਵਿੰਦਰ, ਪਹਿਲਾਂ ਤਾਂ ਮੁਬਾਰਕਬਾਦ ਤੁਹਾਨੂੰ, ਤੇ ਬਹੁਤ ਸੋਹਣੀ ਬੈਟਿੰਗ ਸੀ ਤੁਹਾਡੀ, ਤੁਸੀਂ 20 ਗੇਂਦਾਂ ਵਿੱਚ 41 ਰਨ ਬਣਾਏ ਤੇ ਵਧੀਆ ਪਰਫਾਰਮੈਂਸ ਕੀਤੀ ਆ। ਤਾੜੀਆਂ ਲਾ ਦਿਓ ਬਾਈ ਇੱਕ ਵਾਰੀ।
تے ਮੈਨ ਆਫ the match وی تسیں رہے آ، تے ਫੀਲਿੰਗ ਆ کداں دی آ ਮੈਚ ਖੇਡ ਕੇ ਵਧੀਆ?
ਫੀਲਿੰਗ ਬਹੁਤ ਵਧੀਆ।
ਤੇ ਮੈਨੂੰ ਲੱਗਦਾ ਪਹਿਲਾ ਟੂਰਨਾਮੈਂਟ ਆ, ਪਹਿਲੀ ਵਾਰੀ ਲੱਗਾ ਨਾ ਬੋਲਣ, ਕਿ ਅੱਗੇ ਵੀ ਖੇਡਦੇ ਆ?
ਹਾਂਜੀ, ਅੱਗੇ ਵੀ ਖੇਡੀ ਦਾ।
ਤੇ ਇਲਾਕੇ ਦੇ ਹਰ ਸੀਜ਼ਨ ਦੇ ਟੂਰਨਾਮੈਂਟ ਖੇਡਦੇ ਕਿ ਜਾਂ ਮਤਲਬ?
ਨਹੀਂ ਨਹੀਂ, ਹਰ ਸੀਜ਼ਨ ਦੇ ਸਾਰੇ।
ਓਕੇ। ਤੇ ਹੁਣ ਤੱਕ ਕਿੰਨੇ ਥਾਵਾਂ ਤੋਂ ਮੈਨ ਆਫ the match ਨਿਕਲ ਚੁੱਕੇ ਆ? ਕੋਈ ਯਾਦ, ਗਿਣਤੀ ਹੈ?
ਇੰਨਾ ਨਹੀਂ ਯਾਦ।
ਚੱਲ ਮੁਬਾਰਕਬਾਦ ਭਰਾ ਤੈਨੂੰ। ਤੇ ਆਪਣੇ ਬੈਸਟ ਬੋਲਰ? ਭਾਜੀ, ਆਪਣਾ ਨਾਮ ਦੱਸ ਦਿਓ।
ਭਾਈ ਕਰਨ।
ਬਾਈ ਦਾ ਨਾਮ ਕਰਨ ਆ ਤੇ ਮੈਚ ਵਿੱਚ ਬੈਸਟ ਬੋਲਰ ਨਿਕਲੇ ਆ ਤੇ ਫਰਾਟੇ ਪੱਖੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਤੇ ਹੁਣ ਤੁਹਾਡੀਆਂ ਪੂਰੀਆਂ ਗਰਮੀਆਂ ਸੌਖੀਆਂ ਜਾਣਗੀਆਂ ਨਾ। ਤੇ ਮੁਬਾਰਕਾਂ ਬਾਈ ਵਾ। ਤੇ ਆਪਾਂ ਨੂੰ ਕਿਵੇਂ ਲੱਗ ਰਿਹਾ ਜੀ ਟੂਰਨਾਮੈਂਟ ਵਿੱਚ ਪ੍ਰਦਰਸ਼ਨ ਕਰਕੇ ਤੇ ਪਿੰਡ ਦਾ ਉਪਰਾਲਾ ਕਿਵੇਂ ਦਾ ਰਿਹਾ?
ਬਹੁਤ ਵਧੀਆ ਭਾਜੀ, ਬਹੁਤ ਵਧੀਆ ਅਰੇਂਜਮੈਂਟ ਸੀਗਾ।
ਚਾਰ ਸ਼ਬਦ ਬੋਲੋ ਯਾਰ, ਮੇਰਾ ਕੁਐਸਚਨ 10 ਅੱਖਰਾਂ ਦਾ, ਤੁਸੀਂ ਦੋਵਾਂ ਅੱਖਰਾਂ 'ਚ ਹੀ ਸ਼ਬਦ ਮੁਕਾ ਦਿੰਦੇ ਆ, ਹੈਂ?
ਇਹ ਭਾਜੀ ਹਜੇ ਪ੍ਰੈਕਟਿਸ ਨਹੀਂ ਨਾ ਹੋਈ ਇੰਨੀ ਬੋਲਣ ਦੀ।
ਠੀਕ ਆ, ਚਲੋ ਮੁਬਾਰਕਬਾਦ ਬਾਈ ਤੁਹਾਨੂੰ ਸਾਰਿਆਂ ਨੂੰ ਤੇ ਉਮੀਦ ਕਰਦੇ ਆਂ ਅਗਲੀ ਵਾਰੀ ਟੂਰਨਾਮੈਂਟ ਕਰਵਾਈਏ ਤੇ ਤੁਸੀਂ ਫੇਰ ਵੱਧ ਚੜ੍ਹ ਕੇ ਹਿੱਸਾ ਲਓ ਜੀ। ਧੰਨਵਾਦ ਜੀ ਸਾਰਿਆਂ ਦਾ।
ਬਹੁਤ ਬਹੁਤ ਯਾਦਗਾਰੀ ਰਿਹਾ ਇਹ ਪਲ, ਇਹ ਟੂਰਨਾਮੈਂਟ ਬਹੁਤ ਯਾਦਗਾਰੀ ਰਿਹਾ ਏ। ਸਿਆਣੇ ਕਹਿੰਦੇ ਟੂਰਨਾਮੈਂਟ ਕਹਿਣਾ ਬੜਾ ਸੌਖਾ ਵੀ ਕਰਾਉਣ ਲੱਗੇ ਆ, ਪਰ ਉਹਨੂੰ ਨਿਭਾਉਣਾ ਉਦੋਂ ਵੀ ਜ਼ਿਆਦਾ ਔਖਾ ਏ। ਜਿਹਨੂੰ ਜਿਹਨੂੰ ਟੂਰਨਾਮੈਂਟ ਵਧੀਆ ਲੱਗਿਆ, ਇੱਕ ਵਾਰੀ ਤਾੜੀ ਮਾਰ ਦਿਓ ਟਿੱਬੇ ਪਿੰਡ ਦੇ ਨਾਂ ਤੇ। ਔਰ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਫਤਿਹ ਬੁਲਾ ਕੇ ਆਪਾਂ ਇਸ ਅੱਜ ਦੀ ਦਿਨ ਦੀ ਸਮਾਪਤੀ ਕਰਦੇ ਹਾਂ। ਬੋਲੇ ਸੋ ਨਿਹਾਲ। ਔਰ ਹੱਸਦੇ ਰਹੋ, ਵਸਦੇ ਰਹੋ, ਨੱਚਦੇ ਰਹੋ ਪੰਜਾਬੀਓ। ਰੱਬ ਤੁਹਾਨੂੰ ਰਾਜੀ ਰੱਖੇ, ਰੱਬ ਤੁਹਾਨੂੰ ਖੁਸ਼ ਰੱਖੇ। ਮਿਲਾਂਗੇ ਅਗਲੇ ਸਾਲ ਇਸੇ ਜਗ੍ਹਾ ਤੇ ਪਰਮਾਤਮਾ ਨੇ ਚਾਹਿਆ ਤੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।
ਹਾਂਜੀ ਦੋਸਤੋ, ਤੁਸੀਂ ਟੂਰਨਾਮੈਂਟ ਦਾ ਫਾਈਨਲ ਮੈਚ ਦਾ ਨਜ਼ਾਰਾ ਲਿਆ ਤੇ ਬਹੁਤ ਸੋਹਣਾ ਟੂਰਨਾਮੈਂਟ ਹੋਇਆ। 4 ਤਰੀਕ ਤੋਂ ਟੂਰਨਾਮੈਂਟ ਸ਼ੁਰੂ ਹੋਇਆ ਸੀ ਤੇ ਬਾਰਿਸ਼ ਦੇ ਕਾਰਨ ਪਹਿਲਾਂ ਰੁਕਾਵਟ ਆ ਗਈ ਮੈਚਾਂ ਵਿੱਚ। ਉਸ ਤੋਂ ਬਾਅਦ ਥੋੜ੍ਹੀ ਜਿਹੀ ਪੰਜਾਬ ਦਾ ਮਾਹੌਲ, ਦੇਸ਼ ਦਾ ਮਾਹੌਲ ਖਰਾਬ ਹੋ ਗਿਆ ਜੰਗ ਦੇ ਕਾਰਨ, ਤੇ ਇਸ ਕਰਕੇ ਟੂਰਨਾਮੈਂਟ ਅੱਜ 12 ਤਰੀਕ ਨੂੰ ਫਾਈਨਲ ਕਰਵਾਇਆ ਗਿਆ ਤੇ ਪਿੰਡ ਦੀ ਪੰਚਾਇਤ ਤੇ ਪਿੰਡ ਦੇ ਹੋਰ ਸੱਜਣਾਂ ਨੇ ਕਾਫੀ ਸਹਿਯੋਗ ਦਿੱਤਾ। ਤੇ ਅਗਲੇ ਵਲੌਗ ਤੱਕ ਵੇਟ ਕਰੋ ਜੀ, ਮਿਲਦੇ ਆਂ ਨਵੀਂ ਜਗ੍ਹਾ, ਨਵੀਂ ਥਾਂ ਤੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।